ਪਹਿਲਗਾਮ ਦੇ ਵਿੱਚ ਜਿਹੜੇ ਆਪਣੇ ਨੌਜਵਾਨ ਬੇਕਸੂਰ ਮਾਰੇ ਗਏ ਸੀ ਅਤੇ ਭਾਰਤ ਪਾਕਿਸਤਾਨ ਦੇ ਨਾਲ ਸਾਡੀ ਇੱਕ ਤਰ੍ਹਾਂ ਨਾਲ ਜੰਗ ਲੱਗ ਗਈ ਸੀ ਅਤੇ ਜਿਹੜਾ ਭਾਰਤ ਦੇ ਵਿੱਚ ਦੁਬਾਰਾ ਭਾਰਤ ਤੇ ਪਾਕਿਸਤਾਨ ਦੇ ਵਿੱਚ ਇੱਕ ਐਂਟਰੀ ਹੁੰਦੀ ਆ ਅਮਰੀਕਾ ਦੇ ਰਾਸ਼ਟਰਪਤੀ ਦੀ, ਡੋਨਲਡ ਟਰੰਪ ਦੀ, ਅਤੇ ਉਹ ਬਾਰ-ਬਾਰ ਜਿਹੜੇ ਭਾਰਤ ਦੇ ਉੱਤੇ ਸ਼ਬਦੀ ਹਮਲੇ ਕਰ ਰਹੇ ਨੇ ਅਤੇ ਸਾਡੇ ਪ੍ਰਧਾਨ ਮੰਤਰੀ ਜੀ ਚੁੱਪ ਕਿਉਂ ਬੈਠੇ ਨੇ, ਇਹ ਸਾਨੂੰ ਸਮਝ ਨਹੀਂ ਆ ਰਿਹਾ। ਕਿਉਂ ਕੀ ਉਹਨਾਂ ਨੂੰ ਚੁੱਪ ਕਰਨ ਦਾ ਉਹਨਾਂ ਦਾ ਕੀ ਕਾਰਨ ਹੈ? ਇਹ ਗੱਲਾਂ ਸਹੀ ਨਹੀਂ ਹੁੰਦੀਆਂ, ਤੁਹਾਨੂੰ ਜਵਾਬ ਦੇਣਾ ਚਾਹੀਦਾ ਹੈ। ਬੇਸ਼ੱਕ ਅਮਰੀਕਾ ਇੱਕ ਪਾਵਰਫੁਲ ਦੇਸ਼ ਹੈ, ਪਰ ਭਾਰਤ ਵੀ ਜਿਹੜਾ ਉਹ ਇੰਨਾ ਕਮਜ਼ੋਰ ਨਹੀਂ ਹੈ। ਕੀ ਕਹਿਣਾ ਕਿਸਾਨ ਆਗੂ ਦਾ, ਉਹ ਤੁਹਾਨੂੰ ਦਿਖਾਉਂਦੇ ਆ।
ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ 5-6 ਵਾਰ ਭਾਰਤ ਉੱਤੇ ਸ਼ਬਦੀ ਵਾਰ ਕੀਤੇ ਗਏ, ਜਿਸ ਦਾ ਭਾਰਤ ਦੀ ਜਿਹੜੀ ਕੇਂਦਰ ਸਰਕਾਰ ਹੈ ਜਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਹੈ, ਕੋਈ ਜਵਾਬ ਨਹੀਂ ਦੇ ਰਹੇ, ਚੁੱਪ ਧਾਰੀ ਹੋਈ ਹੈ। ਇਸ ਦੇ ਕੀ ਡੂੰਘੇ ਅਰਥ ਹੈ, ਇਸ ਬਾਰੇ ਆਪਾਂ ਗੱਲ ਕਰਨੀ ਹੈ। ਇਹਦੇ ਜੇ ਥੋੜ੍ਹਾ ਜਿਹਾ ਆਪਾਂ ਪਿਛਲੇ ਇੱਕ ਹਫ਼ਤੇ ਦੇ ਵਿੱਚ ਜਾਈਏ, ਜਦੋਂ ਪਹਿਲਗਾਮ ਦੀ ਘਟਨਾ ਨੂੰ ਲੈ ਕੇ ਜਿਹੜਾ ਅੱਤਵਾਦੀਆਂ ਨੇ ਉੱਥੇ ਬਹੁਤ ਹੀ ਜਿਹੜਾ ਘਿਨਾਉਣਾ ਕਾਰਨਾਮਾ ਕੀਤਾ ਸੀ, 26 ਸਾਡੇ ਆਮ ਨਿਰਦੋਸ਼ ਲੋਕਾਂ ਦੀ ਜਾਨ ਗਈ ਸੀ, ਉਹਦੀ ਸਜ਼ਾ ਦੇਣ ਵਾਸਤੇ ਪਾਕਿਸਤਾਨ ਦੇ ਵਿੱਚ ਜਿਹੜੇ ਕਹਿੰਦੇ ਵੀ ਅਸੀਂ 9 ਟਿਕਾਣਿਆਂ ਤੇ ਹਮਲੇ ਕੀਤੇ ਅੱਤਵਾਦੀਆਂ ਤੇ, ਉਹ ਕੀਤੇ ਆ 6 ਤਰੀਕ ਦੀ ਰਾਤ ਨੂੰ, 6 ਤੇ 7 ਤਰੀਕ ਦੇ ਦਰਮਿਆਨ ਕੀਤੇ ਆ। ਉਸ ਤੋਂ ਬਾਅਦ ਜੋ 3-4 ਦਿਨ ਆਪਸ ਵਿੱਚ ਪਾਕਿਸਤਾਨ ਤੇ ਭਾਰਤ ਦੀ ਟਸਲ ਚੱਲੀ, ਉਹਦੇ ਵਿੱਚ ਅਮਰੀਕਾ ਦਾ ਰਾਸ਼ਟਰਪਤੀ ਡੋਨਾਲਡ ਟਰੰਪ ਹਾਜ਼ਰ ਹੋ ਜਾਂਦਾ ਵਾ। ਉਹ 10 ਤਰੀਕ ਨੂੰ ਕਹਿੰਦਾ ਵਾ ਵੀ ਮੈਂ ਬਹੁਤ ਮਿਹਨਤ ਕੀਤੀ ਹੈ, ਮੈਂ ਦੋਨਾਂ ਨੂੰ ਝਿੜਕ ਕੇ ਤੇ ਦੋਨਾਂ ਦੇ ਵਿੱਚ ਸੀਜ਼ ਫਾਇਰ ਕਰਾਤਾ ਵਾ ਤੇ ਜੰਗਬੰਦੀ ਕਰਾਤੀ ਹੈ। ਤੇ ਮੈਂ ਉਹਨਾਂ ਨੂੰ ਫਿਰ ਉਹ ਅਗਲੇ ਦਿਨ ਬਿਆਨ ਦਿੰਦਾ ਵੀ ਮੈਂ ਇਹਨਾਂ ਨੂੰ ਇਹ ਦਬਕਾ ਮਾਰਿਆ ਸੀ ਵੀ ਜੇਕਰ ਤੁਸੀਂ ਜੰਗਬੰਦੀ ਨਾ ਕੀਤੀ ਤੇ ਮੈਂ ਦੋਨਾਂ ਦੇਸ਼ਾਂ ਦੇ ਨਾਲ ਵਪਾਰ ਬੰਦ ਕਰ ਦੂੰਗਾ ਜਿਹੜਾ ਅਮਰੀਕਾ ਨੂੰ ਹੁੰਦਾ। ਇਹ ਵੀ ਦਬਕਾ, ਇਹ ਵੀ ਗੱਲ ਕਰੀ ਜਾ ਰਿਹਾ। ਫਿਰ ਇਹ ਵੀ ਗੱਲ ਕਰੀ ਜਾ ਰਿਹਾ ਵੀ ਮੈਂ ਹੁਣ ਜਿਹੜਾ ਕਸ਼ਮੀਰ ਦਾ ਮਸਲਾ ਵਾ, ਜਿਹੜਾ ਦੋਨਾਂ ਦੇਸ਼ਾਂ ਦੇ ਵਿੱਚ ਡਿਸਪਿਊਟ ਹੈ, ਉਹਦਾ ਹੱਲ ਵੀ ਕਰਾਉਂਗਾ। ਇਹ ਵੀ ਗੱਲ ਉਹਨੇ ਕਰਤੀ।
ਇਹ ਤੇ ਇਸ ਤਰ੍ਹਾਂ ਦੀ ਗੱਲ ਬਣ ਗਈ ਆ ਜਿਸ ਤਰ੍ਹਾਂ ਸ਼ਾਹ ਮੁਹੰਮਦ ਕਹਿੰਦਾ ਵਾ ਵੀ ਸਿੰਘ ਚੱਲੇ ਸੀ ਜੰਗ ਜਿੱਤਣੇ ਨੂੰ ਤੇ ਕੁੰਜੀਆਂ ਹੱਥ ਫੜਾ ਆਏ, ਉਹ ਹਾਲਤ ਬਣੀ ਆ ਕਿ ਜਿਹੜਾ ਅੱਤਵਾਦ ਦਾ ਮਸਲਾ ਸੀ, ਉਹਦੇ ਥਾਂ ਤੇ ਕਸ਼ਮੀਰ ਦਾ ਮਸਲਾ ਅੰਤਰਰਾਸ਼ਟਰੀ ਬਣ ਗਿਆ। ਅੱਤਵਾਦ ਦਾ ਮਸਲਾ ਕਿਤੇ ਗੁੰਮ ਹੋ ਗਿਆ। ਉਹਨੇ ਅੱਤਵਾਦ ਦਾ ਨਾਂ ਹੀ ਨਹੀਂ ਲਿਆ ਵੀ ਇਹ ਪਾਕਿਸਤਾਨ ਇਹਦਾ ਜ਼ਿੰਮੇਵਾਰ ਹੈ। ਉਹਨੇ ਪਾਕਿਸਤਾਨ ਨੂੰ ਜ਼ਿੰਮੇਵਾਰ ਠਹਿਰਾਇਆ ਹੀ ਨਹੀਂ। ਫਿਰ ਉਹਨੇ ਭਾਰਤ ਤੇ ਪਾਕਿਸਤਾਨ ਦੇ ਦੋਨੋਂ ਰਾਸ਼ਟਰਪਤੀਆਂ ਨੂੰ, ਪ੍ਰਧਾਨ ਮੰਤਰੀਆਂ ਨੂੰ ਜਾਂ ਜੋ ਵੀ ਦੋਨੇ ਪ੍ਰਧਾਨ ਮੰਤਰੀਆਂ ਨੂੰ ਦੋਨੋਂ ਦੇਸ਼ਾਂ ਦੇ ਨੂੰ ਬਰਾਬਰ ਤੇ ਉੱਤੇ ਗਿਣਿਆ। ਹਰ ਥਾਂ ਉਹਨੇ ਹੇਠੀ ਕੀਤੀ ਆ ਭਾਰਤ ਦੀ। ਫਿਰ ਜਦੋਂ ਹੁਣ ਆਣ ਕੇ ਕੱਲ੍ਹ ਫਿਰ ਉਹ ਬਿਆਨ ਦਿੰਦਾ ਵੀ ਜਿਹੜਾ ਐਪਲ ਆਈਫੋਨ ਹੈ, ਉਹਦੀ ਜਿਹੜੀ ਕੋਈ ਉਦਯੋਗ ਲੱਗ ਰਿਹਾ ਭਾਰਤ ਦੇ ਵਿੱਚ, ਜਿਹੜਾ ਚੀਨ ਤੋਂ ਆਣ ਕੇ ਇੱਧਰ ਲਾ ਰਿਹਾ ਹੈ ਜਾਂ ਲਾਇਆ ਉਹਨਾਂ ਨੇ ਥੋੜ੍ਹਾ ਬੜਾ ਜਿਹੜਾ ਪ੍ਰੋਡਕਸ਼ਨ ਕੀਤੀ ਹੋਈ ਹੈ ਜਾਂ ਹੋਰ ਪ੍ਰੋਡਕਸ਼ਨ 26 ਤੱਕ ਵਧਾਉਣੀ ਸੀ, 25% ਕਰਨੀ ਸੀ। ਉਹ ਉਹਨੂੰ ਕਹਿੰਦਾ ਵਾ ਕੁੱਕ ਨੂੰ ਵੀ ਭਾਈ ਇਹ ਬੰਦ ਕਰ ਇੱਥੋਂ, ਇਹਨਾਂ ਨੇ ਬਹੁਤ ਟੈਰਿਫ ਲਾਏ ਹੋਏ ਆ ਭਾਰਤ ਨੇ। ਆਈਫੋਨ ਐਪਲ ਜਿਹੜਾ ਵਾ ਉਹਦੀ ਜੋ ਵੀ ਇੱਥੇ ਉਦਯੋਗ ਲੱਗਣਾ ਵਾ ਉਹਨੂੰ ਇੱਥੋਂ ਬੰਦ ਕਰੋ ਤੇ ਆਣ ਕੇ ਆਪਣੇ ਅਮਰੀਕਾ ਦੇ ਵਿੱਚ ਆਣ ਕੇ ਲਾ ਉਹਨੂੰ ਚੀਜ਼ ਨੂੰ। ਇਹ ਨਾਲ ਹੀ ਉਹਨੇ ਇਹ ਗੱਲ ਕਰਤੀ, ਨਾਲ ਹੀ ਇਹ ਗੱਲ ਕਰਤੀ ਵੀ ਭਾਰਤ ਨੇ ਸਾਨੂੰ ਪੇਸ਼ਕਸ਼ ਕੀਤੀ ਆ, ਪੇਸ਼ਕਸ਼ ਕੀਤੀ ਆ, ਪੇਸ਼ਕਸ਼ ਵੀ ਅਸੀਂ ਅਮਰੀਕੀ ਵਸਤਾਂ ਤੇ ਕੋਈ ਟੈਕਸ ਨਹੀਂ ਲਾਵਾਂਗੇ, ਫ੍ਰੀ ਟੈਕਸ ਕਰ ਦਾਂਗੇ ਸਾਰੀਆਂ ਚੀਜ਼ਾਂ। ਇਹ ਵੀ ਗੱਲ ਕਰਤੀ ਹੈ। ਹੁਣ ਇੰਨੀਆਂ ਚੀਜ਼ਾਂ ਲਗਾਤਾਰ ਆ ਰਹੀਆਂ, ਉਹਨਾਂ ਦਾ ਕੋਈ ਜਵਾਬ ਦੇਸ਼ ਦਾ ਪ੍ਰਧਾਨ ਮੰਤਰੀ ਨਹੀਂ ਦੇ ਰਿਹਾ, ਚੁੱਪ ਕੀਤਾ ਹੋਇਆ ਇੰਨਿਆਂ ਦਿਨਾਂ ਤੋਂ। ਕੋਈ ਵੀ ਗੱਲ, ਕੋਈ ਪ੍ਰਤੀਕਰਮ ਨਹੀਂ ਹੋ ਰਿਹਾ ਵੀ ਕੀ ਆ। ਕਿੱਡੀ ਖਤਰਨਾਕ ਗੱਲ ਆ ਵੀ ਫ੍ਰੀ ਮਾਰਕੀਟ ਜਿਹੜੀ ਆ, ਅਮਰੀਕੀ ਵਸਤਾਂ ਦੇ ਉੱਤੇ ਟੈਕਸ ਘਟਾ ਦਿੱਤਾ, ਜਿਹਦੀ ਪਿਛਲੇ ਦਿਨਾਂ ਤੋਂ ਗੱਲ ਚੱਲ ਰਹੀ ਹੈ 2-3 ਮਹੀਨੇ ਤੋਂ, 12 ਫਰਵਰੀ ਤੋਂ ਜਦੋਂ ਪ੍ਰਧਾਨ ਮੰਤਰੀ ਜੀ ਜਾਂਦੇ ਆ ਅਮਰੀਕਾ ਦੇ ਵਿੱਚ, ਉਦੋਂ ਤੋਂ ਹੀ ਉਹਨੇ ਉਹ ਮਤਲਬ ਦਬਕੇ ਮਾਰੇ ਹੋਏ ਆ ਵੀ ਅਸੀਂ ਜਿਹੜਾ ਵਾ ਜੇ ਤੁਸੀਂ ਸਾਡੇ ਤੇ ਜਿਹੜਾ ਇੰਨਾ ਟੈਕਸ ਲਾ ਰਹੇ ਜੇ ਨਾ ਹਟਾਏ ਤੇ ਅਸੀਂ ਜਿਹੜੀਆਂ ਵਾ ਟੈਕਸਾਂ ਜਿਹੜੀਆਂ ਤੁਹਾਡੀਆਂ ਚੀਜ਼ਾਂ ਦਾ ਟੈਕਸ ਵਧਾ ਦਿਆਂਗੇ। ਹੁਣ ਫ੍ਰੀ ਮਾਰਕੀਟ ਦੇ ਜਿਹੜੀ ਜੇ ਨਹੀਂ ਕੀਤੀ ਤੇ ਪ੍ਰਧਾਨ ਮੰਤਰੀ ਨੂੰ ਬੋਲਣਾ ਚਾਹੀਦਾ ਦੇਸ਼ ਦੇ ਨੂੰ ਵੀ ਅਸੀਂ ਕੋਈ ਪੇਸ਼ਕਸ਼ ਨਹੀਂ ਕੀਤੀ, ਇਹ ਝੂਠ ਮਾਰ ਰਿਹਾ ਜਿਹੜਾ ਟਰੰਪ ਆ, ਇਹ ਕਹਿਣਾ ਚਾਹੀਦਾ। ਤੇ ਜੇਕਰ ਕੀਤੀ ਆ ਤੇ ਫਿਰ ਵੀ ਦੱਸਣਾ ਚਾਹੀਦਾ, ਹਿੰਦੁਸਤਾਨ ਦੇ ਲੋਕਾਂ ਦੇ ਸਾਹਮਣੇ ਇਹ ਗੱਲ ਆਉਣੀ ਚਾਹੀਦੀ ਹੈ, ਕਿਉਂਕਿ ਬੜੀ ਖਤਰਨਾਕ ਗੱਲ ਹੈ ਜਿਹਦੇ ਨਾਲ ਦੇਸ਼ ਦੇ ਕਿਸਾਨਾਂ ਦਾ, ਆਮ ਕਿਰਤੀਆਂ ਦਾ, ਦੁੱਧ ਉਤਪਾਦਕਾਂ ਦਾ, ਬਾਕੀ ਜਿਹੜੀਆਂ ਚੀਜ਼ਾਂ ਲੋਕ ਪੈਦਾ ਕਰਦੇ, ਉਤਪਾਦ ਪੈਦਾ ਕਰਦੇ, ਖੇਤੀ ਵਸਤਾਂ ਪੈਦਾ ਕਰਦੇ ਆ, ਉਹਨਾਂ ਸਾਰਿਆਂ ਦਾ ਕਬਾੜਾ ਹੋਣਾ ਵਾ, ਸਾਰਿਆਂ ਦਾ ਕਿੱਤਾ ਤਬਾਹ ਹੋਣਾ। ਦੇਸ਼ ਦੇ ਬਹੁਤ ਵੱਡੀ ਗਿਣਤੀ ਕਰੋੜਾਂ ਲੋਕ ਪ੍ਰਭਾਵਿਤ ਹੋਣੇ ਇਹਦੇ ਨਾਲ।
ਜਿਹੜਾ ਫ੍ਰੀ ਟੈਕਸ ਦੀ ਗੱਲ ਕਰ ਰਿਹਾ, ਜਿਸ ਤਰ੍ਹਾਂ ਹੁਣ ਇਹਨਾਂ ਨੇ ਅਜੇ ਉਹ ਬਾਹਰ ਨਹੀਂ ਆਈ ਗੱਲ ਜਿਹੜੀ ਇੰਗਲੈਂਡ ਦੇ ਨਾਲ ਫ੍ਰੀ ਮਾਰਕੀਟ ਕੀਤੀ ਹੈ, ਜਿਹੜਾ ਫ੍ਰੀ ਮਾਰਕੀਟ ਦਾ ਸਮਝੌਤਾ ਕੀਤਾ, ਫ੍ਰੀ ਟੈਕਸ ਦਾ ਸਮਝੌਤਾ ਕੀਤਾ ਵਾ ਕਰ ਮੁਕਦਾ, ਉਹ ਜੋ ਵੀ ਬਾਹਰ ਆਉਣਾ, ਉਹਦੇ ਕੀ ਅਸਰ ਦਿਖਣੇ ਆ, ਉਹ ਕੀ ਆ, ਉਹਦੇ ਬਾਰੇ ਵੀ ਪ੍ਰਧਾਨ ਮੰਤਰੀ ਨੂੰ ਖੁਲਾਸਾ ਕਰਨਾ ਚਾਹੀਦਾ। ਜਿਹੜਾ ਇੰਗਲੈਂਡ ਨਾਲ ਸਮਝੌਤਾ ਹੋਇਆ ਤੇ ਜਿਹੜਾ ਹੁਣ ਆਹ ਕਹਿ ਰਿਹਾ ਵਾ, ਜਿਹੜਾ ਪਿੱਛੇ ਇਹਨਾਂ ਦੀ ਗੱਲ ਚੱਲੀ ਜਾਂਦੀ ਹੈ ਅੱਜ ਵੀ ਹੁਣ ਵੀ, ਜਿਹੜਾ ਦੇਸ਼ ਦਾ ਵਣਜ ਮੰਤਰੀ ਹੈ ਉਹ ਅਮਰੀਕਾ ਦੇ ਵਿੱਚ ਬੈਠਾ ਹੋਇਆ ਇਸ ਟਾਈਮ ਤੇ ਵੀ। ਉਹ ਅਮਰੀਕਾ ਦੇ ਵਿੱਚ ਸਾਰੀ ਗੱਲ ਚੱਲ ਰਹੀ ਹੈ ਵੀ ਕਿਸ ਤਰ੍ਹਾਂ ਇਹਨੂੰ ਤੈਅ ਕਰਨਾ ਅਕਤੂਬਰ ਤੱਕ, ਕਿਸ ਤਰੀਕੇ ਨਾਲ ਕੀਤਾ ਜਾਵੇ। ਤੇ ਜਦੋਂ ਉਸ ਦੇਸ਼ ਦਾ, ਅਮਰੀਕਾ ਦਾ ਰਾਸ਼ਟਰਪਤੀ ਟਰੰਪ ਇਹ ਕਹਿ ਰਿਹਾ ਵੀ ਭਾਰਤ ਨੇ ਸਾਨੂੰ ਇਹ ਤਜਵੀਜ਼ ਦਿੱਤੀ ਆ ਜਾਂ ਪੇਸ਼ਕਸ਼ ਕੀਤੀ ਆ ਵੀ ਅਸੀਂ ਸਾਰੀਆਂ ਚੀਜ਼ਾਂ ਅਮਰੀਕੀ ਵਸਤਾਂ ਦੇ ਉੱਤੇ, ਖੇਤੀ ਵਸਤਾਂ, ਬਾਕੀ ਚੀਜ਼ਾਂ, ਹੋਰ ਜਿੰਨੀਆਂ ਵੀ ਵਸਤਾਂ ਇੱਧਰ ਆਉਂਦੀਆਂ ਵਾ, ਉਹਨਾਂ ਦੇ ਟੈਕਸ ਜ਼ੀਰੋ ਕਰ ਦਿਆਂਗੇ। ਤੇ ਫਿਰ ਇਹਦੇ ਬਾਰੇ ਪ੍ਰਧਾਨ ਮੰਤਰੀ ਕਿਉਂ ਨਹੀਂ ਬੋਲ ਰਿਹਾ? ਇਹ ਸਾਡਾ ਸਵਾਲ ਹੈ। ਅਸੀਂ ਜਥੇਬੰਦੀ ਵੱਲੋਂ ਇਹ ਸਵਾਲ ਪੁੱਛਣਾ ਚਾਹੁੰਦੇ ਹਾਂ ਵੀ ਭਾਰਤ ਦੇ ਪ੍ਰਧਾਨ ਮੰਤਰੀ, ਜੇਕਰ ਸਾਡਾ ਦੇਸ਼ ਪ੍ਰਭੂ ਸੱਤਾ ਵਾਲਾ ਵਾ, ਅਸੀਂ ਕਿਸੇ ਦੀ ਧੌਂਸ ਨਹੀਂ ਮੰਨਦੇ, ਅਸੀਂ ਆਜ਼ਾਦ ਹਾਂ ਮੰਨ ਲਓ, ਅਸੀਂ ਕਿਸੇ ਦੀ ਬਸਤੀ ਨਹੀਂ ਹੈਗੇ, ਅਸੀਂ ਕਿਸੇ ਸਾਮਰਾਜੀ ਦੇਸ਼ ਦੀ ਧੌਂਸ ਨਹੀਂ ਮੰਨਦੇ ਮੰਨ ਲਓ, ਤੇ ਫਿਰ ਸਾਨੂੰ ਜਵਾਬ ਦੇਣਾ ਚਾਹੀਦਾ ਠੋਕ ਕੇ ਵੀ ਕੀ ਉਹ ਜੋ ਕਹਿ ਰਿਹਾ ਸੱਚ ਹੈ? ਜੋ ਪਾਕਿਸਤਾਨ ਨਾਲ ਜੋ ਹੋਈ ਆ, ਮਤਲਬ ਆਹ ਜੰਗ ਦਾ ਜਿਹੜਾ, ਜੰਗ ਕਾਹਦੀ ਸੀ ਕਿ ਉਹ ਜੋ ਵੀ ਜਿੰਨਾ ਵੀ ਹੋਇਆ ਉਹਦਾ ਨਿਬੇੜਾ ਹੋਇਆ ਜੋ ਵੀ, ਉਹ ਕੀ ਆ, ਉਹਦੇ 'ਚ ਕੀ ਆ, ਉਹਦੇ ਜੋ ਬੋਲ ਰਿਹਾ ਉਹ ਸੱਚ ਆ ਕਿ ਝੂਠ ਹੈ? ਜਾਂ ਜੋ ਇਹ ਹੁਣ ਬੋਲ ਰਿਹਾ ਵਾ ਫ੍ਰੀ ਟੈਕਸ ਦੇ ਉੱਤੇ, ਜਿਹੜਾ ਅਮਰੀਕੀ ਵਸਤਾਂ ਦੇ ਉੱਤੇ ਫ੍ਰੀ ਜ਼ੀਰੋ ਟੈਕਸ ਕਰਨ ਦੀ ਜਿਹੜੀ ਗੱਲ ਕਰ ਰਿਹਾ ਵਾ ਭਾਰਤ ਵੱਲੋਂ ਪੇਸ਼ਕਸ਼ ਦੀ, ਉਹ ਕੀ ਹੈ, ਸੱਚ ਹੈ ਕਿ ਝੂਠ ਹੈ? ਇਹਦਾ ਜਲਦ ਤੋਂ ਜਲਦ ਭਾਰਤ ਦੀ ਸਰਕਾਰ, ਦੇਸ਼ ਦਾ ਪ੍ਰਧਾਨ ਮੰਤਰੀ ਛੇਤੀ ਤੋਂ ਛੇਤੀ ਜਿਹੜਾ ਇਹਦਾ ਜਵਾਬ ਦੇਵੇ, ਤਾਂ ਜੋ ਲੋਕਾਂ ਦੇ ਗੱਲ ਜਿਹੜੀ ਸਾਹਮਣੇ ਆ ਸਕੇ, ਕਿਉਂਕਿ ਦੇਸ਼ ਦੇ ਲੋਕਾਂ ਦੇ ਨਾਲ ਉਹਨਾਂ ਦੇ ਕਿੱਤੇ ਨਾਲ ਜੁੜੀ ਹੋਈ ਗੱਲ ਹੈ। ਦੂਸਰੀ ਗੱਲ ਜਿਹੜੀ ਮੈਂ ਕਰਨੀ ਹੈ, ਦੇਸ਼ ਦਾ ਵਿਦੇਸ਼ ਮੰਤਰੀ ਜੈ ਸ਼ੰਕਰ ਇਹ ਕਹਿ ਰਿਹਾ ਵੀ ਜਿਹੜੀ ਜਲ ਸੰਧੀ ਆ, ਸਿੰਧੂ ਜਲ ਸੰਧੀ, ਜਿਹੜੀ ਪਾਕਿਸਤਾਨ ਨੂੰ ਜਿਹੜਾ ਤਿੰਨਾਂ ਦਰਿਆਵਾਂ ਦਾ ਪਾਣੀ ਜਾਂਦਾ ਸੀ ਤੇ ਤਿੰਨ ਇੱਧਰ ਰਹਿ ਗਏ ਸੀ, ਸਤਲੁਜ, ਜਮਨਾ, ਨਹੀਂ ਸਤਲੁਜ, ਬਿਆਸ ਤੇ ਰਾਵੀ, ਉਹ ਇੱਧਰ ਰਹਿ ਗਏ ਤੇ ਉੱਧਰ ਚਨਾਬ ਤੇ ਜਿਹਲਮ ਤੇ ਜਿਹੜੀ ਸਿੰਧ ਨਦੀ ਗਈ। ਉਹਨਾਂ ਜਿਹੜਾ ਉਹਦਾ ਪਾਣੀ ਜਿਹੜੀ ਟ੍ਰੀਟੀ ਹੋਈ ਹੈ, ਜਲ ਸਿੰਧੂ ਜਿਹੜੀ ਹੋਈ ਹੈ, ਉਹਨੂੰ ਹੁਣ 25 ਸਾਲ ਤੋਂ ਵੱਧ ਸਮਾਂ ਹੋ ਗਿਆ, ਉਹ ਤੇ ਦੁਬਾਰਾ ਨਜ਼ਰਸਾਨੀ ਹੋਣੀ ਚਾਹੀਦੀ ਆ, ਕਿਉਂਕਿ ਦੁਨੀਆ ਦੇ ਵਿੱਚ ਜਲਵਾਯੂ ਜਿਹੜਾ ਵਾ, ਵਾਤਾਵਰਨ ਜਿਹੜੇ ਆ ਉਹਦੇ 'ਚ ਬਹੁਤ ਜਿਹੜੇ ਆ ਉਹ ਆ ਗਏ ਆ, ਪ੍ਰਭਾਵ ਆ ਗਏ ਆ, ਜਾਂ ਉਹਦੇ ਨਾਲ ਬਹੁਤ ਜ਼ਿਆਦਾ ਅਸਰ ਪੈ ਗਿਆ, ਜਾਂ ਉਹ ਬਦਲ ਗਈਆਂ, ਸਥਿਤੀਆਂ ਬਦਲ ਗਈਆਂ, ਜਿਹੜੀਆਂ ਪਹਿਲਾਂ ਵਾਲੀਆਂ ਸੀ ਉਹ ਅੱਜ ਬਦਲ ਚੁੱਕੀਆਂ। ਤੇ ਫੇਰ ਜਿਹੜਾ ਇੱਥੇ ਰਾਜਸਥਾਨ ਨੂੰ ਪਾਣੀ ਦਿੱਤਾ ਗਿਆ ਜਾਂ ਬਾਕੀ ਦਿੱਲੀ ਨੂੰ ਜਾਂ ਹਰਿਆਣੇ ਨੂੰ ਪਾਣੀ ਦਿੱਤਾ ਗਿਆ ਪੰਜਾਬ ਦਾ, ਉਹ ਵੀ ਤੇ ਫਿਰ ਜਲਵਾਯੂ ਦੀਆਂ ਸਥਿਤੀਆਂ ਬਹੁਤ ਬਦਲ ਚੁੱਕੀਆਂ ਵਾ। ਜੋ ਜਲਵਾਯੂ ਦੇ ਵਿੱਚ ਪਰਿਵਰਤਨ ਆਏ ਆ, ਜੋ ਵਾਤਾਵਰਣ ਦੇ ਵਿੱਚ ਪਰਿਵਰਤਨ ਆਏ ਆ, ਉਹਦੇ ਹਿਸਾਬ ਨਾਲ ਇਹ ਵੀ ਦੁਬਾਰਾ ਕਿਉਂ ਨਾ ਹੋਵੇ ਫਿਰ? ਇਹ ਵੀ ਦੁਬਾਰਾ ਸਾਰੀ ਜਿਹੜੀ ਆ, ਇਹ ਸਾਨੂੰ ਪੰਜਾਬ ਸਰਕਾਰ ਨੂੰ ਮੰਗ ਕਰਨੀ ਚਾਹੀਦੀ ਆ ਵੀ ਜਿਹੜੀ ਸਾਰਾ ਰਿਵਿਊ ਇਹਦਾ, ਜਿਹੜੀਆਂ ਵੀ ਆਪਣੇ 78 79 ਧਾਰਾ, 14 ਧਾਰਾ, ਜੋ ਵੀ ਇਹ ਸਰਕਾਰ ਵੱਲੋਂ ਰਾਜਸਥਾਨ ਨੂੰ ਜਿਹੜਾ ਪਾਣੀ ਦੇ ਵਿੱਚ ਹਿੱਸੇਦਾਰ ਬਣਾਇਆ ਗਿਆ ਜਾਂ ਦੂਜਾ ਜੋ ਹਰਿਆਣੇ ਦੇ ਨਾਲ ਡਿਸਪਿਊਟ ਹੈ ਪਾਣੀ ਦਾ, ਉਹ ਸਾਰੇ ਦੇ ਦੁਬਾਰਾ ਜਿਹੜਾ ਰਿਵਿਊ ਹੋਵੇ। ਇਹ ਕੁਝ ਗੱਲਾਂ ਸੀ ਜਿਹੜੀਆਂ ਮੈਂ ਕਰਨਾ ਚਾਹੁੰਦਾ ਸੀ। ਤੇ ਇਸ ਕਰਕੇ ਦੇਸ਼ ਦੇ, ਪੰਜਾਬ ਦੇ ਲੋਕੋ, ਇਹ ਤੇ ਅੱਖ ਰੱਖੋ, ਬਹੁਤ ਕੁਝ ਪਰਿਵਰਤਨ ਹੋ ਰਿਹਾ, ਬਹੁਤ ਜਲਦੀ ਹੋ ਰਿਹਾ ਅੰਤਰਰਾਸ਼ਟਰੀ ਪੱਧਰ ਤੇ, ਦੇਸ਼ ਪੱਧਰ ਤੇ। ਇਹ ਤੇ ਸਾਰੀ ਅੱਖ ਰੱਖੋ, ਕਿਉਂਕਿ ਤੁਸੀਂ ਇਤਨਾ ਪ੍ਰਭਾਵਿਤ ਹੋਣ ਵਾਲੇ ਜੋ।